ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸਦੀ ਕਿ ਲੁਧਿਆਣਾ ਦੇ ਘੰਟਾਘਰ ਨਜ਼ਦੀਕ ਦੁਕਾਨਦਾਰ ਦੇ ਉੱਤੇ ਜਿਹੜਾ ਹਮਲਾ ਕਰ ਦਿੱਤਾ ਗਿਆ। ਹਮਲਾ ਵੀ ਜਿਹੜਾ ਰੇਹੜੀ ਫੜੀ ਵਾਲਿਆਂ ਦੇ ਵੱਲੋਂ ਜਿਹੜਾ ਕੀਤਾ ਗਿਆ। ਦੱਸਦੇ ਕਿ ਦੁਕਾਨਦਾਰ ਵੱਲੋਂ ਜਿਹੜਾ ਰੇਹੜੀ ਨੂੰ ਸਾਈਡ ਕਰਨ ਦੇ ਲਈ ਕਿਹਾ ਗਿਆ ਤੇ ਜਿਸ ਦੇ ਚੱਲਦੇ ਉਸ ਦੇ ਵੱਲੋਂ ਜਿਹੜਾ ਦੁਕਾਨਦਾਰ ਦੇ ਉੱਤੇ ਜਿਹੜਾ ਹਮਲਾ ਕਰ ਦਿੱਤਾ ਗਿਆ। ਫਿਲਹਾਲ ਜਿਹੜੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆ ਰਹੀਆਂ, ਇੱਕ ਵਾਰ ਤੁਸੀਂ ਵੀ ਰੁਕ ਕਰੋ। ਦੱਸ ਦਈਏ ਕਿ ਜਿਹੜਾ ਰੇਹੜੀ ਨੂੰ ਸਾਈਡ ਕਰਨ ਦੇ ਚੱਲਦੇ ਜਿਹੜਾ ਵਿਅਕਤੀ ਦੇ ਵੱਲੋਂ ਰੇਹੜੀ ਵਾਲਿਆਂ ਨੂੰ ਕਿਹਾ ਗਿਆ, ਜਿਸ ਤੋਂ ਬਾਅਦ ਉਹ 2 ਘੰਟੇ ਬਾਅਦ ਆਪਣੇ ਦੋਸਤਾਂ ਦੇ ਨਾਲ ਆਉਂਦਾ ਹੈ ਤੇ ਦੁਕਾਨਦਾਰ ਦੇ ਉੱਤੇ ਜਿਹੜਾ ਹਮਲਾ ਕਰ ਦਿੱਤਾ। ਫਿਲਹਾਲ ਮੌਕੇ ਤੇ ਜਿਹੜੇ ਲੋਕ ਸੀਗੇ ਤੇ ਜਿਸ ਨਾਲ ਜਿਹੜੀ ਘਟਨਾ ਵਾਪਰੀ ਹੈ ਉਸ ਦਾ ਅਤੇ ਪੁਲਿਸ ਦਾ ਕੀ ਕਹਿਣਾ, ਇੱਕ ਵਾਰ ਤੁਸੀਂ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸਦੀ ਕਿ ਲੁਧਿਆਣਾ ਦੇ ਘੰਟਾਘਰ ਨਜ਼ਦੀਕ ਦੁਕਾਨਦਾਰ ਦੇ ਉੱਤੇ ਜਿਹੜਾ ਹਮਲਾ।
ਨਾਮ ਦੀਪਕ ਕੁਮਾਰ।
ਤੇ ਕੰਮ ਕਾਹਦਾ ਜੀ?
ਆ ਕੱਪੜੇ ਦਾ।
ਤੇ ਕਿੱਥੇ ਕਰਕੇ ਜੀ?
ਦੁਪਹਿਰ 3 ਵਜੇ ਦਾ ਟਾਈਮ ਸੀਗਾ ਤੇ ਬਾਹਰ ਰੇਹੜੀ ਵਾਲੇ ਸਪੀਕਰ ਲਾ ਕੇ ਖੜੇ ਸੀਗੇ। ਉਹਨਾਂ ਨੂੰ ਕਿਹਾ ਜੀ ਸਪੀਕਰ ਬੰਦ ਕਰ ਦਿਓ, ਥੋੜੀ ਰੇਹੜੀ ਅੱਗੇ ਕਰ ਦਿਓ। ਕਹਿੰਦੇ ਨਹੀਂ ਜੀ, ਉਹ ਗਾਲੀ ਗਲੋਚ ਤੇ ਆ ਗਏ ਜੀ, ਆਏ ਤੈਨੂੰ ਦੇਖ ਲਾਂਗੇ ਇਹ ਉਹ। ਫੋਨ ਮਾਰਨੇ ਸ਼ੁਰੂ ਕਰਤੇ ਮੁੰਡਿਆਂ ਨੂੰ, ਮੁੰਡੇ ਇਕੱਠੇ ਕਰ ਲਏ, 8-10 ਮੁੰਡੇ ਇਕੱਠੇ ਹੋ ਕੇ ਆਏ, ਕੜੇ ਲੈ ਕੇ, ਡਾਂਗਾ ਲੈ ਕੇ ਆਂਦੇ ਹਮਲਾ ਸ਼ੁਰੂ ਕਰਤਾ ਜੀ। ਪਹਿਲਾਂ ਤਾਂ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਕੋਈ ਗੱਲ ਨਹੀਂ, ਪਿਆਰ ਨਾਲ, ਨਹੀਂ ਮੰਨੇ ਜੀ। ਫਿਰ ਅੰਦਰ ਆ ਗਏ ਜੀ, ਅੰਦਰ ਮੈਂ ਅੰਦਰ ਤੱਕ ਪਿੱਛੇ ਤੱਕ ਗਿਆ, ਪਿੱਛੇ ਅੰਦਰ ਆ ਗਏ, ਸਾਰੇ ਇਕੱਠੇ ਆ ਗਏ, ਸਾਰਿਆਂ ਨੇ ਹਮਲਾ ਸ਼ੁਰੂ ਕਰਤਾ।
ਕਿੰਨੇ ਚਿਰ ਤੋਂ ਇਹ ਰੇਹੜੀਆਂ ਲਾ ਰਹੇ ਨੇ ਬਾਹਰ?
ਇਹ ਕਾਫੀ ਟਾਈਮ ਤੋਂ ਲਾ ਰਹੇ ਆ।
ਕਦੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਕੀਤੀ ਹੈ ਪਰ ਨਹੀਂ ਮੰਨਦੇ, ਕਹਿੰਦੇ ਅਸੀਂ ਤਾਂ ਇੱਥੇ ਹੀ ਕਰਨਾ।
ਉਮਰ ਕਿੰਨੀ ਕੁ ਸੀਗੀ ਜਿਹੜੇ ਆਏ ਸੀ ਮੁੰਡੇ ਦੀ?
ਉਮਰ 12 ਸਾਲ, 15 ਸਾਲ, 20 ਸਾਲ।
ਅੱਛਾ ਜੀ, ਕਿੰਨੇ ਬੰਦੇ ਸੀਗੇ?
7-8 ਮੁੰਡੇ ਸੀਗੇ।
ਤੇ ਤੁਹਾਡੇ ਸੱਟਾਂ ਵੀ ਲੱਗੀਆਂ?
ਹਾਂਜੀ।
ਹਥਿਆਰ ਕਿਹੜੇ ਕਿਹੜੇ ਸੀ?
ਕੜੇ ਸੀ, ਡਾਂਗਾ ਸੀ, ਦਾਤੂ ਸੀਗੇ।
ਅੱਛਾ ਜੀ। ਤੇ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ, ਪੁਲਿਸ ਨੂੰ ਕੀਤੀ ਹੋਈ ਹੈ।
ਕੀ ਮੰਗ ਕਰਦੇ ਹੋ ਹੁਣ?
ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਹਾਂ ਜੀ ਸਾਰੀਆਂ ਰੇਹੜੀਆਂ ਰੂੜੀਆਂ ਹਟਾਈਆਂ ਜਾਣ ਜਿੰਨੀਆਂ ਵੀ ਇੱਥੇ ਖੜਦੀਆਂ।
ਕੋਈ ਸੀਸੀਟੀਵੀ ਹੈਗੀ ਹੈ ਜੀ?
ਮੌਕੇ ਤੇ ਸੀਸੀਟੀਵੀ ਹੈਗੀ ਹੈ ਨਾ?
ਸੀਸੀਟੀਵੀ ਹਾਂਜੀ।
ਠੀਕ ਹੈ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਰਮਨ।
ਨਹੀਂ, ਕੀ ਕੰਮ ਕਰਦੇ ਹੋ?
ਮੈਂ ਕੱਪੜੇ ਦੀ ਦੁਕਾਨ ਤੇ ਸੇਲਮੈਨ।
ਅੱਛਾ, ਕੀ ਨਾਮ ਹੈ ਦੁਕਾਨ ਦਾ?
ਹੱਲਾ ਬੋਲ ਸੇ।
ਅੱਛਾ, ਇਹ ਕੀ ਗੱਲ ਹੋਈ ਅੱਜ ਦੇਖਣ ਨੂੰ ਮਿਲੀ ਹੈ?
ਗੱਲ ਕੀ ਹੋਈ ਹੈ, 8-10 ਮੁੰਡੇ ਆ ਗਏ ਤੇ ਸਾਡੇ ਮੈਨੇਜਰ ਸਾਹਿਬ ਨੂੰ ਪੈ ਗਏ ਤੇ ਅਸੀਂ ਛੁਡਾਇਆ ਤੇ ਸਾਨੂੰ ਵੀ ਪੈ ਗਏ। ਹਟਦੇ ਹੀ ਨਹੀਂ ਹੈਗੇ ਨਸ਼ਾ ਪਤਾ ਕਰਕੇ।
ਕੀ ਕਾਰਨ ਕੀ ਹੈ ਲੜਾਈ ਦਾ?
ਲੜਾਈ ਦਾ ਕਾਰਨ ਕੀ, ਰੇਹੜੀਆਂ ਖੜ੍ਹਦੀਆਂ ਅੱਗੇ ਤੇ ਉਹਨਾਂ ਨੇ ਡੈਕ ਚਲਾਈ ਹੋਈ ਸੀਗੀ।
ਅੱਛਾ ਜੀ।
ਅਸੀਂ ਕਿਹਾ ਡੈਕ ਹੌਲੀ ਆਵਾਜ਼ ਕਰ ਲਓ, ਤੇ ਇਹਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਕਿ ਘੰਟੇ ਅੱਧੇ ਘੰਟੇ ਬਾਅਦ 8-10 ਮੁੰਡੇ ਆ ਗਏ ਤੇ ਹੱਥੋਂ ਪਾਈ ਤੇ ਆ ਗਏ, ਡਾਂਗਾ ਲੈ ਕੇ, ਕੜੇ ਲੈ ਕੇ, ਤੇ ਸਾਡੇ ਬੰਦੇ ਨੂੰ ਕੁੱਟਣ ਲੱਗ ਗਏ। ਮੈਂ ਛਡਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਹੱਥੀਂ ਨਹੀਂ ਆਏ, 10-12 ਮੁੰਡੇ ਸੀਗੇ।
ਅੰਦਰ ਕੋਈ ਹੱਥ ਵੀ ਹਥਿਆਰ ਵੀ ਸੀ ਇਹਨਾਂ ਦੇ?
ਹਾਂਜੀ, ਉਹਨਾਂ ਕੋਲ ਕੜੇ ਸੀਗੇ, ਸੋਟੀਆਂ ਸੀਗੀਆਂ, 8-10 ਮੁੰਡੇ ਸੀਗੇ।
ਹਾਂ। ਕੋਈ ਵੀਡੀਓ ਕੈਮਰੇ ਲੱਗੇ ਤੁਹਾਡੇ ਇੱਥੇ?
ਕੈਮਰੇ ਲੱਗੇ ਜੀ।
ਵੀਡੀਓ ਕੈਮਰੇ ਵਿੱਚ ਆਏ ਲੜਦੇ?
ਆਏ ਆਏ, ਸਾਰੇ ਆਏ ਜੀ।
ਫਿਰ ਪੁਲਿਸ ਵੀ ਬੁਲਾਈ ਮੌਕੇ ਤੇ? ਪੁਲਿਸ ਆਈ ਹੈ?
ਹਾਂਜੀ ਹਾਂ, ਕੰਪਲੇਂਟ ਕੀਤੀ ਪੁਲਿਸ ਦੇ।
ਕੋਈ ਬੰਦਾ ਫੜਿਆ ਗਿਆ?
ਹਾਂਜੀ, ਫੜਿਆ ਗਿਆ ਜੀ ਇੱਕ ਮੁੰਡਾ।
ਕੀ ਮੰਗ ਕਰਦੇ ਆ? ਗੁੰਡਾਗਰਦੀ ਕਰਦੇ ਰੇੜੀ ਵਾਲੇ?
ਪ੍ਰਧਾਨ ਤੋਂ ਇਹ ਮੰਗ ਕਰਦੇ ਆ ਕਿ ਰੇਹੜੀਆਂ ਹਟਾਈਆਂ ਜਾਣ ਤੇ ਗੁੰਡਾਗਰਦੀ ਬੰਦ ਕੀਤੀ ਜਾਵੇ।
ਕਿੰਨੇ ਚਿਰ ਇੱਥੇ ਗੁੰਡਾਗਰਦੀ ਬੰਦ ਨਹੀਂ ਹੁੰਦੀ ਗੀ। ਇਹਨਾਂ ਪਿੱਛੇ ਤੇ ਰੇੜੀ ਵਿੱਚ ਚੁਕਾਤੀ, ਫਿਰ ਉੱਥੇ ਲੱਗ ਰਹੀਆਂ।
ਔਰ ਫੇਰ ਹਟਦੇ ਨਹੀਂ ਹੈਗੇ, ਪਤਾ ਨਹੀਂ ਕੀ ਚੱਕਰ ਆ, ਪ੍ਰਸ਼ਾਸਨ ਕਰ ਨਹੀਂ ਸਕਦਾ ਕੁਛ।
ਪੁਲਿਸ ਕਮਿਸ਼ਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਕਿ ਇਨਸਾਫ ਦਿੱਤਾ ਜਾਵੇ ਬੰਦੇ ਸਾਡੇ ਨੂੰ।
ਹਾਂਜੀ, ਰੇਹੜੀ ਵਾਲਿਆਂ ਨੇ ਦੁਕਾਨਦਾਰ ਦੇ ਕਰਿੰਦੇ ਦੇ ਉੱਤੇ ਕੋਈ ਹਮਲਾ ਕਰਤਾ, ਕੋਈ ਮਾਮਲਾ ਹੈ ਕੀ ਹੈ?
ਉਹ ਰੇਹੜੀ ਵਾਲੇ, ਰੇਹੜੀ ਫੜੀ ਵਾਲਿਆਂ ਦੇ ਕੋਲ ਰੇਹੜੀ ਲਗਾਉਣ ਤੋਂ ਕੋਈ ਦੁਕਾਨਦਾਰ ਦੇ ਕਰਿੰਦੇ ਨਾਲ ਝਗੜਾ ਹੋਇਆ ਕੋਈ। ਤੇ ਮੇਰੇ ਨੌਲੇਜ ਵਿੱਚ ਇੱਕ ਦਰਖਾਸਤ ਆ ਗਈ ਹੈ, ਦਰਖਾਸਤ ਦੇ ਗਿਆ ਬੰਦਾ ਤੇ ਮੈਡੀਕਲ ਕਰਾਉਣ ਲਈ ਕਹਿੰਦਾ ਮੇਰੇ ਸੱਟ ਲੱਗੀ ਹੈ। ਤੇ ਜੋ ਵੀ ਮੈਡੀਕਲ ਦੇ ਆਧਾਰ ਤੇ ਜੋ ਵੀ ਹੋਊਗੀ, ਰਿਜ਼ਲਟ ਆਏਗਾ, ਉਹਦੇ ਹਿਸਾਬ ਨਾਲ ਕਾਰਵਾਈ ਉਹਦੀ ਅਮਲ 'ਚ ਲਿਆਂਦੀ ਜਾਊਗੀ। ਫਿਲਹਾਲ ਹਾਲੇ ਉਹ ਮੈਡੀਕਲ ਨਹੀਂ ਪਹੁੰਚਿਆ ਮੇਰੇ ਕੋਲ।
ਕੋਈ ਪਛਾਣ ਹੋਈ ਬੰਦਿਆਂ ਦੀ ਰੇਹੜੀ ਵਾਲੇ ਦੀ?
ਹਾਂ, ਪਹਿਚਾਣ ਹੈ ਜਿਹੜੀ ਉਹ ਬੰਦਾ ਰੈਗੂਲਰ ਰੇਹੜੀ ਲਾਉਂਦਾ ਉੱਥੇ ਬੰਦਾ, ਤੇ ਬੰਦਾ ਪਹਿਚਾਣ ਚ ਆ। ਉਹਨਾਂ ਦਾ ਵੀ ਬਾਕਬੇ ਸਾਰੇ ਆਪਸ ਵਿੱਚ ਇਕੱਠੇ ਰਹਿੰਦੇ ਆ, ਬਸ ਕਿਸੇ ਗੱਲੋਂ ਉਹਨਾਂ ਦਾ ਆਪਸ ਵਿੱਚ ਮਾੜੀ ਮੋਟੀ ਗੱਲ ਹੋ ਗਈ ਤੇ ਉਹ ਆਪਸ ਵਿੱਚ ਹੱਥੋਂ ਪਾਈ ਹੋ ਗਏ। ਤੇ ਬਾਕੀ ਜਦੋਂ ਆਉਂਦਾ ਉਹ ਲੈ ਕੇ ਮੈਡੀਕਲ ਤੇ ਐਮਐਲਆਰ ਮਸੂਲ ਹੁੰਦੀ ਹੈ, ਤੇ ਉਸ ਹਿਸਾਬ ਨਾਲ ਕਾਰਵਾਈ ਆਪਾਂ ਬਣਦੀ ਕਾਰਵਾਈ ਕੀਤੀ ਜਾਊਗੀ।
ਬਣਦੀ ਕਾਰਵਾਈ।